ਕਬੱਡੀ ਚੀਮਿਆਂ ਵਾਲਾ ਨਬੂ ਆ ਗਿਆ ਹੈ। ਉਧਰ ਬੂਟਾ ਉਮਰੀ ਵਾਲਾ ਅੱਜ ਦੇਖ ਰਿਹਾ ਨਿਊਜ਼ੀਲੈਂਡ ਤੋਂ ਸਾਡਾ ਵੀਰ ਹੈ, ਅਸੀਂ ਇੱਥੇ ਮਿਸ ਕਰ ਰਹੇ ਹਾਂ ਭਰਾ ਨੂੰ। ਲਓ ਗੱਲਾਂ ਵੱਡੀਆਂ ਮੇਰੇ ਮਿੱਤਰੋ, ਨਬੂ ਦੀ ਕਬੱਡੀ, ਮਨਜਿੰਦਰ ਚੱਕੀ ਰਮਦਾਸ ਵਾਲਾ ਗੁਰੂ ਦਾ ਖਾਲਸਾ ਪਾਉ ਉਹ ਡੱਕ ਪਾਉ ਕੇ ਨਹੀਂ, ਗੱਲਾਂ ਸਮੇਂ ਤੇ ਮੁੱਕਣਗੀਆਂ। ਏ ਆਏ ਹੋਏ ਬੱਲੇ ਬੱਲੇ ਬੱਲੇ, ਯੌਣੇ ਦੀ ਧਰਤੀ ਲੱਗਿਆ ਯੋਰ, ਦਿਲਬਾਗ ਸਿੰਘ ਜੀ ਕਿਰਾਣਾ ਸਾਹਿਬ ਸੁਣਾਉਣਗੇ ਫੈਸਲਾ। ਹੋਈ ਹੋਏ ਹੇ ਬੱਲੇ।
ਇਹ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਪੱਲਿਆ ਰਿਕਾਰਡ ਬੋਲਦੇ। ਨੌਜਵਾਨ ਨਿਊਜ਼ੀਲੈਂਡ ਖੇਡਿਆ ਤੇ ਇੱਕੇ ਮੈਚ ਚ ਚੌਦਾਂ ਜੱਫੇ ਲਾ ਕੇ ਕਮਾਲ ਕੀਤੀ ਹੈ। ਅੱਜ ਵੀ ਚੱਕੀ ਨੇ ਸਿਰਾ ਕਰਵਾ ਦਿੱਤਾ ਹੈ।
ਗੁਰਦੇਵ ਗਿੱਲ ਦੀ ਕਬੱਡੀ ਹੈ।
ਗਿੱਲ ਕਲੇਰ ਵਾਲਾ ਨੌਜਵਾਨ ਗੁਰੂ ਦਾ ਖਾਲਸਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਰਾਜਾ ਦੁਨੀਆ ਉਡੀਕ ਕਰਦੀ ਹੈ, ਥਾਣੇਦਾਰ ਦਾ ਪੁੱਤਰ ਲੱਗੇ। ਇਧਰਲੀ ਸਾਈਡ ਕਬੱਡੀ ਕੋਚ ਕਿਸ਼ਨ ਲਾਲ ਜੀ, ਬਾਬਾ ਬੋੜ ਮੰਦਰਾਂ ਵਾਲੇ, ਉਹ ਚੇਲਿਆਂ ਤੋਂ ਜਿੰਦ ਜਾਨ ਮਾਰਦੇ ਐ ਤੇ ਚੇਲੇ ਸਿਰਾ ਕਰਵਾਉਂਦੇ ਐ। ਆਏ ਚੱਕੀ, ਆਏ ਚੱਕੀ, ਜਾਂਦਾ ਖਰੇ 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 ਡੱਕੀ, ਆ ਜਾਂਦਾ ਖਰੇ ਖਰੇ ਡੱਕੀ। ਕਿਆ ਬਾਤ ਹੈ ਵੀ ਚੱਕੀ। ਓਏ ਚੌਣੇ ਕੇ ਵਾਲਿਓ, ਚੱਕੀ ਦੇ ਜੱਫੇ ਕਿੱਦਾਂ ਦੇ ਲੱਗੇ? ਤੇ ਚੱਕੀ ਦਾ ਜੱਫਾ ਜਿਹੜਾ ਗਿਆਰਾਂ ਸੌ ਦਾ ਹੋਵੇਗਾ। ਜੋਬਨ ਸਾਡਾ ਭਰਾ ਅਮਰੀਕਾ ਵਾਲਾ ਤੇ ਮੰਨਾ ਯੂਰਪ ਗ੍ਰੀਸ ਤੋਂ, ਚੱਕੀ ਦਾ ਜੱਫਾ ਜਿਹੜਾ ਗਿਆਰਾਂ ਸੌ ਦਾ ਹੋਵੇਗਾ। ਇਧਰਲੀ ਸਾਈਡ ਸ਼ੰਕਰ ਜਹਾਜ਼, ਸ਼ੰਕਰ ਜਹਾਜ਼ ਤੇ ਚੱਕੀ ਆ ਟੱਕਰ ਸਿਰੇ ਦੀ। ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਕਿਆ ਬਾਤ।
ਦੱਸੋ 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 ਦੱਸੋ।
ਇੱਥੇ ਰੱਖ। ਓਏ ਚੱਕੀ ਦੇ ਜੱਫੇ ਕਿੱਦਾਂ ਦੇ ਲੱਗਦੇ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਇਹ ਤਾਂ ਰੈਫਰੀ ਫੈਸਲਾ ਦੇ ਸਾਹਮਣੇ ਨੌਜਵਾਨ ਫਿਰ ਕਬੱਡੀ ਪਾਉਣ ਦੇ ਲਈ ਗੁਰਦੇਵ ਸਿੰਘ ਗਿੱਲ ਦਾ ਧਾਵਾ ਬੋਲਿਆ।
ਕਿਉਂਕਿ ਨਾ ਅਸੀਂ ਤੁਹਾਨੂੰ ਕੁਝ ਕਹਿ ਸਕਦੇ ਹਾਂ, ਤੁਹਾਡੇ ਨਾਲ ਹੀ ਖੇਡ ਮੇਲੇ ਸ਼ੋਭਦੇ ਆ। ਤੁਸੀਂ ਪੰਜਾਬ ਦੇ ਵੱਡੇ ਖੇਡ ਮੇਲਿਆਂ ਦੀ ਸ਼ਾਨ ਬਣਦੇ ਹੋ, ਤੁਹਾਡੇ ਨਾਲ ਹੀ ਇਹ ਮੇਲਿਆਂ ਦੇ ਵਿੱਚ ਖਿਡਾਰੀਆਂ ਨੂੰ ਵਡਿਆਈ ਮਿਲਦੀ ਹੈ। ਸਾਹਮਣੇ ਗੁਰਦੇਵ ਦੀ ਰੇਡ, ਮੁਕਾਬਲਾ ਫੇਰ ਜਾਂਦਾ ਖਰੇ ਖਰੇ ਡੱਕੀ, ਰਮਦਾਸ ਵਾਲਾ ਚੱਕੀ ਖਰੇ ਖਰੇ ਜਾਂਦਾ ਡੱਕੀ, ਇਹ ਰਮਦਾਸ ਵਾਲਾ ਚੱਕੀ।